고ุ이ม <머레> <머레> ਚੌਥੀ ਮੇ ਵਿਸਾਲ ਜਾਗਰਨ ਦੇ ਸਬੰਧ ਵਿੱਚ ਅੱਜ ਅਸੀਂ ਮੁਕੇਰੀਆਂ ਪਹੁੰਚੇ ਆਂ ਤੇ ਆਓ ਅਸੀਂ ਤੁਹਾਨੂੰ ਅੱਜ ਮਿਲਾਈਏ ਸਹਿਦੀ ਸ਼ਖਸੀਅਤ ਜਾਣੇ ਮਾਣੇ ਸਾਡੇ ਕਮਲ ਖੋਸਲਾ ਜੀ ਸਮਾਜ ਸੇਵਕ ਉਹ ਤੁਹਾਨੂੰ ਇਸ ਜਾਗਰਨ ਦੇ ਬਾਰੇ ਪੂਰੀ ਤਰ੍ਹਾਂ ਵਿਸਤਾਰ ਨਾਲ ਜਾਣਨਾ ਪਾਉਣ ਜੀ ਪ੍ਰਧਾਨ ਜੀ ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਸਾਡੇ ਮਕੇਰੀਆਂ ਖੇਤਰ ਨਿਵਾਸੀਆਂ ਨੂੰ ਜੈ ਮਾਤਾ ਦੀ ਅੱਜ ਸਾਡਾ 34ਵਾਂ ਜਾਗਰਨ ਮਿੰਨੀ 골ਡਨ ਪਵਾਨੀ ਕਲੱਬ ਦਾ ਜਿੱਥੇ ਮੇਰੇ ਨਾਲ ਇਸ ਕਲੱਬ ਦੇ ਸਾਡੇ ਪ੍ਰਧਾਨ ਜੀ ਓਮ ਪ੍ਰਕਾਸ਼ ਮਹਿਰਾ ਜੀ ਵਿਸ਼ਾਲ ਬੱਬੂ ਜੀ ਔਰ ਸਾਡੇ ਬੱਚੇ ਬਿੱਲਾ ਜੀ ਤੇ ਨਾਲ ਦੀ ਨਾਲ ਰਮਨ ਤੰਗਰਾਲੀਆਂ ਜੀ ਜਿਹੜੇ ਕਿ ਮੁਖੀ ਨੇ ਹੁਸ਼ਿਆਰਪੁਰ ਫੋਕਸ ਦੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਸਾਡੇ ਇਸ ਆਯੋਜਿਤ ਕੀਤੇ ਜਾਣ ਵਾਲੇ ਲੰਗਰ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਇੱਥੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ ਸਾਧ ਸੰਗਤ ਅੱਜ ਜਾਗਰਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਅੱਜ ਵਿਸ਼ਾਲ ਲੰਗਰ ਪੰਡਾਰੇ ਵੰਡਿਤ ਕੀਤੇ ਜਾ ਰਹੇ ਆ ਸੰਗਤ ਆਈ ਜਾ ਰਹੀ ਆ ਲੰਗਰ ਛਕੀ ਜਾ ਰਹੀ ਆ ਤੇ ਦਾ ਗੁਣਗਾਨ ਕਰੀ ਜਾ ਰਹੀ ਆ ਕੱਲ 34ਵਾਂ ਵਿਸ਼ਾਲ ਜਾਗਰਣ গোল্ডেন চৌঙ্ক হাজীপুর রোড মুকেরিয়া চয় যুক্ত হবেগা জিਦੇ ਵਿੱਚ বিশ্ব ਵਿখ্যাত ਸਿੰਗਰ ਬੜੀ ਸੁਰੀਲੀ ਆਵਾਜ਼ ਫਿਰੋਜ਼ ਖਾਨ ਜੀ ਸ਼ਿਰਕਤ ਕਰ ਰਹੇ ਹੈ ਉਹਨਾਂ ਦੇ ਨਾਲ ਨਾਲ ਕੋਮਲ ਜਲੰਦਰੀ ਜੀ ਜਾਗਰਨ ਦੀ ਦੁਨੀਆ ਦਾ ਵਧੀਆ ਨਾਮ ਹੈ ਤੇ ਨਾਲ ਦੀ ਨਾਲ ਸਾਡੇ ਨਿਰਮਲ ਠਾਕੁਰ ਜੀ ਉਹ ਵੀ ਇਸ ਜਾਗਰਨ ਦੇ ਵਿੱਚ ਹਾਜ਼ਰੀ ਲਗਵਾ ਰਹੇ ਹੈ ਸਾਧ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਬੱਚੇ ਜਿਹੜੇ ਇਸ ਕਲੱਬ ਦੇ ਨੌਜਵਾਨ ਹੈ ਇਸ ਕਲੱਬ ਦੇ ਪੁਰਾਣੇ ਮੈਂਬਰਾਂ ਨੇ ਉਹ ਬੜੀ ਸ਼ਿੱਦਤ ਦੇ ਨਾਲ ਇੱਥੇ ਮਿਹਨਤ ਕਰ ਦਿਆ ਜਾਗਰਣ ਦੇ ਅੰਦਰ ਔਰ ਵਧੀਆ ਸੁਚਾਰੂ ਢੰਗ ਨਾਲ ਪ੍ਰਬੰਧ ਕਰਕੇ ਤੇ ਜਾਗਰਣ ਨੂੰ ਸਰੇ ਅੰਜਾਮ ਦਿੰਦੇ ਆ ਉਹਦੇ ਨਾਲ ਨਾਲ ਜਿਹੜੀ ਵਿਸ਼ੇਸ਼ ਗੱਲ ਹੁੰਦੀ ਹੈ ਇਸ ਜਾਗਰਣ ਦੇ ਵਿੱਚ ਮਾਹ ਦੇਵਾ ਜੀ ਸ਼ਕਤੀ ਆਸ਼ਰਮ ਵਾਲੇ ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਰਹਿੰਦੇ ਆ ਤੇ ਸੰਗਤਾਂ ਨੂੰ ਆਪਣਾ ਅਸ਼ੀਰਵਾਦ ਵੰਡਦੇ ਆ ਸ਼ਾ ਸੰਗਤ ਇਹ ਜਾਗਰਨ ਦੀ ਆਪਣੀ ਇੱਕ ਹਿਸਟਰੀ ਆ ਲੰਬੀ ਇੱਕ ਹਿਸਟਰੀ ਆ ਜਿਹੜਾ ਮਿੰਨੀ 골ਡਨ ਪਵਾਨੀ ਕਲੱਬ ਆ ਉਸ ਕਲੱਬ ਵੱਲੋਂ ਬਹੁਤ ਸਾਰੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਆ ਕਿ ਗਰੀਬ ਲੜਕੀਆਂ ਦੀ ਸ਼ਾਦੀ ਇਹ ਮੈਂ ਕੱਲ ਵੀ ਆਪਣੀ ਬਾਈਟ ਚ ਦੱਸਿਆ ਸੀ ਔਰ ਨਾਲ ਦੀ ਨਾਲ ਹਸਪੀਟਲ ਦੇ ਅੰਦਰ ਮੈਡੀਕਲ ਕੈਂਪ ਹਸਪੀਟਲ ਨੂੰ ਅਡਾਪਟ ਕਰਨਾ ਉਹਨਾਂ ਦੇ ਨਾਲ ਨਾਲ ਆਪਣੇ ਜਿਹੜੇ ਬ੍ਰਿਕਸ਼ ਲਗਾਣੇ ਨੇ ਇਹ ਜਿਹੜਾ ਮੌਸਮ ਆ ਪਿੱਛੇ ਗਿਆ ਉਹਦੇ ਵਿੱਚ ਕਲੱਬ ਵੱਲੋਂ ਬਹੁਤ ਸਾਰੇ ਬ੍ਰਿਕਸ਼ ਵੀ ਲਗਾਏ ਗਏ ਵਾਤਾਵਰਨ ਦੀ ਸ਼ੁੱਧੀ ਲਈ ਔਰ ਹਰਿਆਵਲ ਪੰਜਾਬ ਦੇ ਵਾਸਤੇ ਹਰਿਆਵਲ ਹਿੰਦੁਸਤਾਨ ਦੇ ਵਾਸਤੇ ਇਹ ਕਦਮ ਜਿਹੜਾ ਪੁੱਟਿਆ ਗਿਆ ਕਲੱਬ ਵੱਲੋਂ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ ਸ਼ਨੀਵਾਰ ਰਾਤ ਨੂੰ 8:30 ਵਜੇ ਸਟੇਜ ਸ਼ੁਰੂ ਕਰ ਦਿੱਤੀ ਜਾਏਗੀ ਤੇ ਮਾਂ ਦੀ ਜੋਤ ਪਹਿਲਾਂ ਸਥਾਪਿਤ ਕੀਤੀ ਜਾਊ। ਉਹਦੇ ਨਾਲ ਨਾਲ ਜੋ ਸਥਾਪਿਤ ਕਰਨ ਤੋਂ ਬਾਅਦ ਆਪਾਂ ਜਾਗਰਨ ਦਾ ਆਗਾਜ਼ ਕਰਨਾ ਹੈ। ਤੁਸੀਂ ਸਾਰਿਆਂ ਨੇ ਹਮ ਹਮ ਆ ਕੇ ਕੱਲ 골ਡਨ ਚੌਂਕ ਦੇ ਵਿੱਚ ਪਹੁੰਚਣਾ ਹੈ ਤੇ ਨਾਲ ਦੀ ਨਾਲ ਆਪਣੀ ਹਾਜ਼ਰੀ ਲਵਾ ਕੇ ਤੇ ਮਹਾਮਾਈ ਦਾ ਅਸ਼ੀਰਵਾਦ ਜਿਹੜਾ ਉਹ ਪ੍ਰਾਪਤ ਕਰਨਾ ਹੈ। ਪ੍ਰਧਾਨ ਜੀ ਇਸ ਜਾਗਰਨ ਦੇ ਵਿੱਚ ਕੋਈ ਮੁੱਖ ਮਹਿਮਾਨ ਮੁੱਖ ਸ਼ਖਸੀਅਤ ਨੂੰ ਤੁਸੀਂ ਇਨਵਾਈਟ ਕੀਤਾ? ਅਕਚੁਅਲੀ ਇਹ ਆ ਕਿ ਸਾਡੇ ਲਈ ਸਾਰੇ ਹੀ ਮੁੱਖ ਮਹਿਮਾਨ ਹੁੰਦੇ ਆ ਜਿੰਨੇ ਵੀ ਸੰਗਤ ਜਿੰਨੇ ਕਦਮ ਚੱਲ ਕੇ ਇੱਥੇ ਆਂਦੀ ਆ ਉਹ ਸਾਡੇ ਲਈ ਮੁੱਖ ਮਹਿਮਾਨ ਹੁੰਦੀ ਆ ਤੇ ਇੱਕ ਬਰਾਬਰ ਮਾਂ ਦੇ ਬੱਚੇ ਹੁੰਦੇ ਆ ਸਾਰੇ ਲੇਕਿਨ ਫਿਰ ਵੀ ਇਸ ਮੌਕੇ ਤੇ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਅਹਿਮੀਅਤ ਦਾ ਮਤਲਬ ਕਿ ਕਿਸੇ ਨੂੰ ਪ੍ਰਾਇੋਰਟੀ ਨਹੀਂ ਦਿੱਤੀ हां ਸਾਡੇ ਹਲਕੇ ਦੇ ਵਿਧਾਇਕ ਸਾਹਿਬ ਵੀ ਇੱਥੇ ਹਾਜ਼ਰੀ ਭਰਨਗੇ ਸ਼੍ਰੀ ਜੰਗੀ ਲਾਲ ਜੀ ਮਹਾਜਨ ਔਰ ਦੂਜੇ ਪਾਸੇ ਹਿੰਦੂ ਬਾਲਾ ਜੀ ਵੀ ਹਾਜ਼ਰੀ ਭਰਨਗੇ ਐਕਐਮਐਲਏ ਤੇ ਨਾਲ ਦੀ ਨਾਲ ਸਾਡੇ ਗੁਰਤੇਹਾਨ ਸਿੰਘ ਜੀ ਮਲਤਾਨੀ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਆ ਉਹਨਾਂ ਨੇ ਵੀ ਹਾਜ਼ਰੀ ਭਰਨੀ ਆ ਸਰਬਜੋਤ ਸਿੰਘ ਸਾਭੀ ਜੀ ਉਹਨਾਂ ਨੇ ਵੀ ਆਪਣੀ ਹਾਜ਼ਰੀ ਭਰਨੀ ਆ ਸੋ ਇਸੇ ਤਰ੍ਹਾਂ ਸਮਾਜ ਸੇਵਕ ਸਾਡੇ ਮੰਗਲੇਸ਼ ਜੱਜ ਜੀ ਹੈਗੇ ਆ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਵਿਨੋਦ ਜੀ ਹੈਗੇ ਨੇ ਫੌਜੀ ਸਾਹਿਬ ਉਹਨਾਂ ਨੇ ਵੀ ਹਰਮਿੰਦਰ ਕੌਰ ਜੀ ਜਿਹੜੇ ਸਮਾਜ ਸੇਵਕ ਤੇ ਕੌਂਸਲਰ ਆ ਔਰ ਸਾਡੇ ਬਿੰਦਰ ਜੀ ਜਿਹੜੇ ਕੌਂਸਲਰ ਨੇ ਸਾਰੇ ਹੀ ਕੌਂਸਲਰ ਇਸ ਮੌਕੇ ਤੇ ਹਾਜ਼ਰ ਰਹਿਣਗੇ ਤੇ ਸਾਰੀਆਂ ਸ਼ਹਿਰ ਦੀਆਂ ਵਧੀਆ ਸਖਸ਼ੀਤਾ ਅਸ਼ੋਕਾ ਸ਼ੂ ਸਟੋਰ ਵਾਲੇ ਸਾਡੇ ਵੀਰ ਜੀ ਉਹਨਾਂ ਨੇ ਮਾਂ ਦੀ ਜੋਤੀ ਜਿਹੜੀ ਉਹ ਸਥਾਪਿਤ ਕਰਨੀ ਹੈ ਇਸੇ ਤਰ੍ਹਾਂ ਸਭ ਸ਼ਹਿਰ ਦੀਆਂ ਸਖਸ਼ੀਤਾ ਇਸ ਜਾਗਰਣ ਚ ਆਣ ਗਿਆ ਬਹੁਤ ਬਹੁਤ ਮਿਹਰਬਾਨੀ ਇਹ ਹਨ ਸਾਡੇ ਸ਼ਹਿਰ ਦੇ ਬਹੁਤ ਹੀ ਉੱਗੇ ਸਮਾਜ ਸੇਵਕ ਜਿਹੜੇ ਹਰ ਧਾਰਮਿਕ ਪ੍ਰੋਗਰਾਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦੇ ਨੇ ਤੇ ਆਓ ਹੁਣ ਤੁਹਾਨੂੰ ਅਸੀਂ ਇਸ ਕਲੱਬ ਦੇ ਪ੍ਰਧਾਨ ਜੀ ਨਾਲ ਰੂਬਰੂ ਕਰਾਈਏ ਪ੍ਰਧਾਨ ਜੀ ਇਸ ਜਾਗਰਣ ਦੇ ਬਾਰੇ ਕੁਝ ਚਾਨਣਾ ਪਾਓ ਇਹ ਜਾਗਰਣ ਜੀ ਚੌਥੀ ਮਾ ਵਿਸ਼ਾਲ ਜਾਗਰਣ ਬੜੀ ਸ਼ਰਦਾ ਦੇ ਨਾਲ ਮਿੰਨੀ 골ਡਨ ਭਵਾਨੀ ਕਲੱਬ 골ਡਨ ਚੌਂਕ ਮੁਕੇਰੀਆਂ ਚ ਕਰਵਾਇਆ ਜਾ ਰਿਹਾ ਹੈ ਇਸ ਦੇ ਵਿੱਚ ਬਹੁਤ ਸਾਰੇ ਸ਼ਹਿਰ ਦੀਆਂ ਮਹਾਨ ਸ਼ਖਸੀਤਾਂ ਹਾਜ਼ਰੀ ਲਗਵਾਣ ਗਿਆ ਤੇ ਬਾਕੀ ਅੱਜ ਲੰਗਰ ਦਾ ਪ੍ਰੋਗਰਾਮ ਸੀ ਜਿਹੜਾ ਉਹ ਬਹੁਤ ਵਧੀਆ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਸਵੇਰੇ ਮੌਸਮ ਬੜਾ ਖਰਾਬ ਸੀ ਉਹਦੇ باوجود ਵੀ ਮਹਾਮਾਈ ਦੀ ਕਿਰਪਾ ਦੇ ਨਾਲ ਅੱਜ ਲੰਗਰ ਬਹੁਤ ਵਧੀਆ ਢੰਗ ਦੇ ਨਾਲ ਹੋਇਆ ਧੰਨਵਾਦ ਥੈਂਕ ਯੂ ਪ੍ਰਧਾਨ ਜੀ ਆਓ ਹੁਣ ਲੈ ਕੇ ਤੁਹਾਨੂੰ ਆਪਾਂ ਸ੍ਰੀ ਬੱਬੂ ਜੀ ਦੇ ਕੋਲ ਚਲੀਏ ਇਹ ਵੀ ਤੁਹਾਨੂੰ ਇਸ ਜਾਗਰਨ ਦੇ ਬਾਰੇ ਆਪਣੇ ਮੁਖ ਤੋਂ ਵਿਚਾਰ ਦੱਸਣ। ਹਾਂਜੀ ਪ੍ਰਧਾਨ ਜੀ। ਸਾਰਿਆਂ ਨੂੰ ਪਹਿਲਾਂ ਜੈਮਾਦਾਦੀ ਇਹ ਵਿਸ਼ਾਲ 34ਵਾਂ ਜਾਗਰਨ ਜੋ ਕਿ ਮਿੰਨੀ 골ਡਨ ਭਵਾਨੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਏ। ਇਸ ਕਲੱਬ ਦੇ ਪ੍ਰਧਾਨ ਜੀ ਔਰ ਜਿੰਨੀ ਵੀ ਸਾਰੀ ਸੰਗਤ ਔਰ ਜਿੰਨੇ ਵੀ ਸਾਰੇ ਇਹਨੇ ਮੈਂਬਰ ਸਹਿਬਾਨ ਇਹ ਸਾਰਿਆਂ ਨੂੰ ਮੁਬਾਰਕਬਾਦ ਦਿਨਾ ਹਾਂ ਜੋ ਕਿ ਜਗੀਰ ਚੰਦ ਪਕੋੜਿਆਂ ਵਾਲੇ ਬਹੁਤ ਵੱਡਾ ਸਹਿਯੋਗ ਸਾਡੇ ਪ੍ਰਧਾਨ ਜੀ ਓਪਰ ਗਾਜੀ ਨਾ ਰਹਿੰਦਾ ਵਾ ਜੋ ਕਿ ਇਹ ਸਾਰੇ ਸੰਗਤਾਂ ਇਸ ਚੀਜ਼ ਦਾ ਲੰਗਰ ਦਾ ਆਨੰਦ ਲੈ ਰਹੀਆਂ ਵਾ ਇੰਦਾ ਹੀ ਜਾਗਰੰ ਦਾ ਸਾਰੇ ਆਨੰਦ ਲੈਣ ਸਾਰਿਆਂ ਨੂੰ ਜੈ ਮਾਤਾ ਦੀ ਥੈਂਕ ਯੂ ਪ੍ਰਧਾਨ ਜੀ ਮਿਹਰਬਾਨੀ